ਲਓ ਜੀ, ਇੱਕ ਹੋਰ ਨਵੇਂ ਬਲੌਗ ਦੇ ਨਾਲ ਮੈਂ ਹੋ ਗਿਆ ਤੁਹਾਡੇ ਸਾਰਿਆਂ ਦੇ ਰੂਬਰੂ। ਤੇ ਸਵੇਰ ਦੇ ਵੱਜ ਗਏ ਆ 8 ਤੇ ਮੈਂ ਚੱਲਾ ਸੀਗਾ ਬੰਗਿਆਂ ਨੂੰ। ਬੰਗਿਆਂ ਦੇ ਕੋਲ ਪਿੰਡ ਇੱਕ ਨੌਰਾ ਆ, ਉੱਥੇ ਮੇਰੇ ਮਾਮੇ ਦੇ ਪਿੰਡ। ਵਲੌਗ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਅੱਜ ਬੜਾ ਹੀ fun shan ਹੋਣਾ ਆ, ਬੜੇ ਨਜ਼ਾਰੇ ਆਉਣੇ ਆ। ਯਾਰ ਬੇਲੀ ਉੱਥੇ ਕੁਝ ਕੁ ਆਪਣੇ, ਇੱਕ ਮਾਮੇ ਦਾ ਮੁੰਡਾ ਮੇਰਾ ਬਾਹਰੋਂ ਆਇਆ ਤੇ ਉਹਨੂੰ ਮਿਲਣ ਚੱਲਾਂ ਮੈਂ, ਤੇ ਬੜੇ ਨਜ਼ਾਰੇ ਆਉਣੇ ਆ। ਸ਼ਾਇਦ ਕਿਤੇ ਘੁੰਮਣ ਵੀ ਜਾਈਏ ਜੇ ਪਲਾਨ ਬਣ ਗਿਆ ਤਾਂ। ਸਟੈਂਡ ਮੈਂ ਪਹੁੰਚ ਗਿਆ ਆ। ਲਓ ਜੀ, ਬੱਸ ਆਪਾਂ ਨੂੰ ਮਿਲ ਗਈ ਆ ਤੇ ਹੁਣ ਆਪਾਂ ਪਹੁੰਚ ਜਾਣਾ ਫਗਵਾੜੇ ਤੇ ਫਗਵਾੜੇ ਜਾ ਕੇ ਤੁਹਾਨੂੰ ਮਿਲਦਾ। ਰਾਵਲਪਿੰਡੀ ਪਹੁੰਚ ਗਏ ਆ ਤੇ ਆਹ ਦੇਖ ਸਕਦੇ ਹੋ ਰਾਵਲਪਿੰਡੀ ਦਾ ਬਾਹਰਲਾ ਮਾਹੌਲ। ਲਓ ਜੀ, ਫਗਵਾੜੇ ਤਾਂ ਮੈਂ ਪਹੁੰਚ ਗਿਆ ਆ। ਸਭ ਤੋਂ ਪਹਿਲਾਂ ਮੈਂ ਲੱਭਣਾ ਆ PNB ਦਾ ATM, ਕਿਉਂਕਿ ATM card ਮੈਂ ਐਕਟੀਵੇਟ ਕਰਵਾਉਣਾ ਆ। ਇਸ ਕਰਕੇ ਦੇਖਦਾ ਹੁਣ, ਮੈਂ ਕਿਸੇ ਨੂੰ ਪੁੱਛਿਆ ਸੀਗਾ ਪਿੱਛੇ, ਕਹਿੰਦੇ ਗਾਂਹ ਆ। ਗਾਇਸ, ATM ਤਾਂ ਲੱਭ ਗਿਆ ਸੀਗਾ PNB the, but ਬੰਦ ਆ ਇਹ ਬੈਂਕ। ATM card ਤਾਂ ਆਪਾਂ ਨੂੰ ਹੋਰ ਕੋਈ ਲੱਭਾ ਨਹੀਂ। ਤੇ ਬੱਸ ਸਟੈਂਡ ਤੇ ਮੈਂ ਆ ਗਿਆ ਆ। ਆਹ ਦੇਖ ਸਕਦੇ ਹੋ ਤੁਸੀਂ ਫਗਵਾੜੇ ਦਾ ਬੱਸ ਸਟੈਂਡ। ਤੇ ਮੈਂ ਪੁੱਛਿਆ, "ਭਾਜੀ, ਬੱਸ ਕਿੰਨੇ ਵਜੇ ਆਉਣੀ ਆ?" ਤੇ ਉਹ ਕਹਿੰਦੇ 9:30 ਵਜੇ ਆਉਣੀ ਆ ਨੌਰੇ ਵਾਲੀ ਬੱਸ। ਤਦ ਤੱਕ ਲਈ ਮੈਨੂੰ ਵੇਟ ਕਰਨੀ ਪੈਣੀ ਆ। ਤਦ ਤੱਕ ਲਈ ਤੁਹਾਨੂੰ ਮੈਂ ਇੱਥੇ ਦਾ ਪਰਲਾ ਜਿਹੜਾ ਬੱਸ ਸਟੈਂਡ ਆ, ਉਹ ਵੀ ਦਿਖਾ ਦਿੰਦਾ। ਤੇ ਹੱਦ ਟੱਪਣ ਤੇ ਆਹ ਆ ਦੂਜੇ ਪਾਸੇ ਵਾਲਾ ਬੱਸ ਸਟੈਂਡ। ਆ ਚੈੱਕ ਕਰੋ। ਉਹ ਜੀ, ਬੱਸ ਮਿਲ ਗਈ ਆਪਾਂ ਨੂੰ, ਨੌਰੇ ਦੀ ਨਹੀਂ ਮਿਲੀ ਪਰ ਬੰਗੇ ਦੀ ਬੱਸ ਮਿਲ ਗਈ ਆ। ਤੇ ਮੇਰਾ ਭਰਾ ਕਹਿੰਦਾ ਕਿ ਤੈਨੂੰ ਮੈਂ ਬੰਗਿਆਂ ਤੋਂ ਲੈ ਜਾਊਂਗਾ ਆ ਕੇ, ਤੇ ਤੁਹਾਨੂੰ ਮੈਂ ਉੱਥੇ ਬੰਗੇ ਜਾ ਕੇ ਮਿਲਦਾ ਹੁਣ। ਲਓ ਜੀ, ਬੰਗਿਆਂ ਪਹੁੰਚ ਗਿਆ ਆ ਮੈਂ ਤੇ ਤੁਹਾਨੂੰ ਮੈਂ ਇੱਥੇ ਦਾ ਵਿਊ ਦਿਖਾ ਦਿੰਦਾ ਆ। ਗਾਇਸ, ਬੰਗਿਆਂ ਤੋਂ ਕੁਝ ਕੁ ਦੂਰ ਹੀ ਨੌਰਾ ਆ ਤੇ ਮੈਂ ਬਾਈ ਨੂੰ ਕੀਤਾ ਆ ਫੋਨ ਵੀ ਮੈਨੂੰ ਲੈ ਜਾਵੇ ਆ ਕੇ, ਤੇ ਬਾਈ ਕਹਿੰਦਾ ਮੈਂ ਆਉਣਾ ਆ। ਹੁਣ ਮੈਂ ਬਾਈ ਦੀ ਉਡੀਕ ਕਰਨ ਲਈ ਇੱਥੇ ਖੜਾ ਆ ਤੇ ਉਹਨਾਂ ਨੂੰ ਮੈਂ ਕੀਤਾ ਸੀ ਫੋਨ ਤੇ ਵੀਰ ਹੁਣੀ ਪਹੁੰਚ ਗਏ ਆ ਮੈਨੂੰ ਲੈਣ ਵਾਸਤੇ। ਹੁਣ ਤੁਹਾਨੂੰ ਮੈਂ ਨੋਰੇ ਜਾ ਕੇ ਮਿਲਦਾ ਆ ਕਿ ਕਿਤੇ ਹੋਰ ਜਾਣਾ ਵਾ?
Stay tuned, stay tuned.
Okay, ਕੋਈ ਤੁਸੀਂ ਵਿਚਾਰ ਸਾਂਝੇ ਕਰਨੇ ਹੋ ਸਾਡੀ ਆਡੀਅੰਸ ਨਾਲ ਵੀਰੇ?
ਵਿਚਾਰ ਕੀ, ਸਾਡਾ ਬ੍ਰਦਰ ਆਇਆ, ਭਰਾ ਆਇਆ, ਬੜਾ ਚਾਅ ਸਾਨੂੰ। ਤੇ ਬਾਕੀ ਹੁਣ ਕਰਦੇ ਆ, ਮਿਲਦੇ ਆ, ਇੰਜੋਏ ਕਰਦੇ ਆ। ਤੇ ਤੈਨੂੰ ਅਸੀਂ ਇਹਨੂੰ ਬਹੁਤ ਮਿਸ ਕਰਦੇ ਸੀਗੇ। ਸਾਡੀਆਂ ਨੇ ਬੜੀਆਂ ਮਿੰਨਤਾਂ ਕਰਾਈਆਂ ਤੇ ਅੱਜ ਆ ਗਿਆ। ਲਵ you ਇਹਨੂੰ ਭਰਾ ਨੂੰ। ਤੇ ਬਾਕੀ ਓਕੇ ਆ, ਤੇ ਮਿਲਦੇ ਆ ਫਿਰ ਜਾ ਕੇ ਆਪਾਂ ਫੇਰ ਨਾ ਨੰਗਲ ਭਾਖੜੇ ਦਾ ਮਿਲਦੇ ਆ, ਬਿਲਾਸਪੁਰ ਜ਼ਿਲ੍ਹੇ ਚ, ਡਿਸਟ੍ਰਿਕਟ ਵਿੱਚ ਮਿਲਦੇ ਆ ਆਪਾਂ ਜਾ ਕੇ, ਉੱਥੇ ਕਰਦੇ ਆ।
ਦੀਪੇ, ਕਿੱਦਾਂ?
ਚਲੋ ਉਹਦੇ ਪਿੱਛੇ ਗੱਡੀ। ਭਾਜੀ, ਮਤਲਬ ਇਹ 100 ਚੋਂ 90 ਤੇਲ ਪਾ ਦੇ, 10 ਦੇ ਨਾਲ ਹੱਥ ਧਵਾ ਦਿਓ।
ਇਹ ਬਾਹਰੋਂ ਆਇਆ ਭਾਜੀ, ਏਦਾਂ ਹੀ ਫੇਰ ਬਾਹਰ ਇਹ ਤੇਲ ਏਦਾਂ ਥੋੜਾ ਜਿਹਾ ਮੂੰਹ ਤੇ ਛਿੱਟਾ ਮਾਰ ਲੈਂਦਾ ਆ।
ਭਾਜੀ ਨੀ ਪਿੰਡ ਦੇ ਆ ਸਾਡੇ ਆ, ਨੋਰੇ ਦੇ ਭਾਜੀ।
ਬਾਹਰ ਫਿਰ ਏਦਾਂ ਨਾ ਫਿਰ ਉਹ ਤੇਲ ਨਾਲੇ ਕੰਮ ਜ਼ਿਆਦਾ ਚੱਲਦਾ। ਹਾਂ, ਬਾਹਰ ਗੱਡੀ ਥੋੜਾ ਰੱਖੀ ਭਾਜੀ, ਖੰਭਾ ਲਾ ਕੇ ਚੱਲਦਾ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਦੋਸਤ? ਲਓ ਜੀ, ਅਸੀਂ ਹੁਣ ਲਾਡੀ ਨੂੰ ਚੱਕ ਲਿਆ ਬੰਗਿਆਂ ਤੋਂ ਤੇ ਹੁਣ ਅਸੀਂ ਚੱਲੇ ਆ ਆਪਣੇ ਪਿੰਡ ਨੂੰ। ਆਫਟਰ that ਅਸੀਂ ਉੱਥੋਂ ਤਿਆਰ ਤਿਉਰ ਹੋ ਕੇ, ਟੌਰ ਸ਼ੌਰ ਕੱਢ ਕੇ ਫਿਰ ਅਸੀਂ ਨੰਗਲ ਜਾਣਾ। ਫਿਰ ਬਾਕੀ ਤੁਹਾਨੂੰ ਸਾਰਾ ਉੱਧਰ ਵੀ ਦਿਖਾ ਕੇ, ਸਾਰਾ ਸਾਰਾ ਰਸਤਾ ਤੁਹਾਨੂੰ ਦਿਖਾ।
ਰੰਗ ਯਾਰ ਵਾਗੇ ਸਾਫ ਹੋ ਗਿਆ ਮੇਰਾ, ਦੇਖ ਨਾ।
ਪੂਰਾ ਹੋ ਗਿਆ। ਲਾਡੀ ਨਾਲੇ ਵਧਾਈਆਂ ਇਹਦੇ, ਲਾਡੀ ਦੇ ਵਿਊਅਰਸ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਵੀ। ਸਾਡੇ ਵੱਲੋਂ ਤੁਹਾਡੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਪ੍ਰਮਾਤਮਾ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਲਾਡੀ ਗੋਰਾ ਹੋ ਗਿਆ ਜੀ, ਗੱਲ ਨੋਟ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗਲੋ ਆਉਣਾ ਹੈ, ਕੋਈ ਚੱਕਰ ਨਹੀਂ ਗਾ। ਅਸੀਂ ਅੱਜ ਮਿਲਦੇ ਤੁਹਾਨੂੰ ਨੰਗਲ ਭਾਖੜੇ ਡੈਮ ਮਿਲਦੇ ਆ। ਫਰੈਸ਼ ਫਿਸ਼ ਖਾਣੀ ਆ ਆਪਾਂ, ਤਾਜ਼ੀ ਤਾਜ਼ੇ ਪਾਣੀ ਦੀ ਮੱਛੀ ਖਾਣੀ ਆ, ਮੇਲਾ ਵਿਚਾਰਾ। ਬਾਕੀ ਉੱਥੇ ਮਿਲਦੇ ਆ। ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੀ ਦੇ ਘਰੇ ਮਾਮਾ ਜੀ, ਕੁਝ ਤੁਸੀਂ ਕਹਿਣਾ ਹੋਵੇ ਸਾਡੀ ਆਡੀਅੰਸ ਨੂੰ?
ਹਾਂਜੀ ਹਾਂਜੀ, ਇਹ ਮੁੰਡਾ ਲਾਡੀ ਸਾਡਾ ਭਾਣਜਾ ਆ ਤੇ ਫੋਨ ਕੀਤਾ ਸੀ, ਕਹਿੰਦਾ ਮੈਂ ਆਪਣਾ ਆ ਰਿਹਾ ਤੇ ਬਾਕੀ ਠੀਕ ਠਾਕ ਪਹੁੰਚ ਗਿਆ ਮੁੰਡਾ ਮੋਟਰਸਾਈਕਲ ਤੇ। ਬੰਗੇ ਸ਼ਹਿਰ ਦਾ, ਸਾਡੇ ਬੰਗੇ ਨਾਲ ਸ਼ਹਿਰ ਪੈਂਦਾ ਆ। ਇਹਨੂੰ ਮੋਟਰਸਾਈਕਲ ਤੇ ਲੈ ਕੇ ਆ ਗਿਆ, ਘਰ ਪਹੁੰਚ ਗਿਆ, ਚਾਹ ਪਾਣੀ ਪੀਣ ਲੱਗੇ। Thank you very much.
ਆ ਆਪਣੇ ਵੱਡੇ ਭਾਜੀ ਆ ਤੇ ਇਹਨਾਂ ਦਾ ਆਪਣਾ ਬੈਂਡ ਆ, ਮਲਵਈ ਗਿੱਧਾ ਬੈਂਡ। ਦੱਸੋ ਭਾਜੀ ਕੁਛ ਆਪਣੇ ਬਾਰੇ।
ਅਟਵਾਲ ਬੈਂਡ ਬੰਗਾ।
ਉੱਚੀ।
ਅਟਵਾਲ ਬੈਂਡ ਬੰਗਾ।
ਤੇ ਭਾਜੀ ਬਹੁਤ ਹੀ ਵਧੀਆ ਬੈਂਡ ਦਾ ਇਹਨਾਂ ਦਾ ਕੰਮ ਆ ਆਪਣਾ। ਜੇ ਤੁਸੀਂ ਕੰਮ ਮਤਲਬ ਬੈਂਡ ਤੁਸੀਂ ਕਰਨਾ ਹੋਵੇ ਬੁੱਕ ਤੇ ਇਨਵਾਈਟ ਕਰ ਸਕਦੇ, ਮੈਂ ਨੰਬਰ ਡਿਸਕ੍ਰਿਪਸ਼ਨ ਵਿੱਚ ਲਿਖ ਦੂੰਗਾ। ਇਹ ਜੀ ਮਾਮਾ ਜੀ ਦਾ ਘਰ, ਤੁਸੀਂ ਦੇਖ ਸਕਦੇ ਹੋ। ਇਹ ਭਰਾ ਦਾ ਘਰ ਆ ਜਿਹੜਾ ਵੀਰ ਆਪਣਾ ਫੋਰਨ ਤੋਂ ਆਇਆ ਭਾਜੀ। ਤੇ ਆਹ ਦੇਖ ਸਕਦੇ ਹੋ ਰੂਮ। ਤੇ ਮੈਂ ਡਰੈਸ ਚੇਂਜ ਕਰ ਲਈ ਆ ਤੇ ਹੁਣ ਆਪਾਂ ਜਾਣ ਦੀ ਕਰਦੇ ਪਏ ਆ ਤਿਆਰੀ। ਮੈਂ ਤਿਆਰ ਹੋ ਗਿਆ ਆ, ਵੀਰ ਉਹਨਾਂ ਨੇ ਹਲੇ ਤਿਆਰ ਹੋਣਾ ਆ।
ਨਹੀਂ ਰਹਿੰਦਾ, ਬਾਕੀ ਤਾਂ ਤਿਆਰ ਆ ਸਾਰੇ। ਆ ਜਾ ਚੱਲ।
ਵੀਰ ਬਲੈਦੀ ਆ, ਇਹ ਵੀ ਬਾਹਰੋਂ ਆਇਆ ਹੁਣ, ਆਉਂਦੇ ਨੇ ਬੁਲਟ ਕਢਾ ਲਿਆ ਵੀ ਇਹਨੇ। ਆਹ ਦੇਖੋ।
ਜੀ ਆ।
ਇੰਗਲੈਂਡ ਕੈਨੇਡਾ ਵਾਲੇ।
ਕੋਈ ਵਿਚਾਰ ਸਾਂਝੇ ਕਰੋ ਮਾਮਾ ਜੀ।
ਵਿਚਾਰ ਸਾਂਝੇ
ਡੀਸੀ ਸਾਹਿਬ ਦਾ ਵੀ ਫੋਨ ਆ ਗਿਆ।
ਆਹ ਮੁੰਡਾ ਆਪਣੀ ਸਰਕਾਰੀ ਨੌਕਰੀ ਛੱਡ ਕੇ ਗਿਆ ਜੀ ਇੱਥੋਂ।
ਅਸੀਂ ਤੁਰਨ ਲੱਗੇ ਜੀ।
ਨੌਕਰੀ ਕਿਹੜੀ ਭਲਾ ਛੱਡੀ ਇਹਨੇ?
ਪੰਜਾਬ ਪੁਲਿਸ ਦੀ।
ਜਿਹੜੇ ਘਾਹ ਘੂ ਪੱਟਦੇ, ਨਰੇਗਾ ਵਾਲੇ ਬੰਦੇ ਆ।
ਨਰੇਗਾ ਵਾਲੇ।
ਆ ਜਾਓ ਫੇਰ, ਅਸੀਂ ਕਰਦੇ ਨੂੰ ਵੇਟ ਕਰੀਏ।
ਲਓ ਜੀ, ਰੈਡੀ ਹੋ ਗਏ ਆ ਜਾਣ ਲਈ। ਕਿੱਥੇ? ਨੰਗਲ।
ਰੈਡੀ ਸਾਰੇ ਤੇ ਬਾਕੀ ਮਿਲਦੇ ਆ ਤੁਹਾਨੂੰ। ਆ ਭਾਜੀ ਹੁਣੀ ਸਾਡੇ ਵੀ ਬੜੇ ਸੂਝਵਾਨ ਬੰਦੇ।
ਚਲੋ ਆਇਓ ਗੇਮ ਦੀ ਗੱਡੀ, ਤੁਹਾਡੀ ਗੱਡੀ ਦਾ ਨੰਬਰ ਦੇਣਾ ਪੈਣਾ।
ਚਲੋ ਜੀ, ਗੋਇੰਗ ਟੂ ਨੰਗਲ ਭਾਖੜਾ ਡੈਮ ਤੇ
ਕੋਈ ਚੱਕਰ ਨਹੀਂ।
ਗੋ ਟੂ ਉੱਥੇ ਮਿਲਦੇ ਆ ਤੁਹਾਨੂੰ।
ਪੱਠਾ ਪਾਤਾ ਨਾ, ਪੱਠਾ ਪਾਤਾ।
ਤੁਰ ਪਏ ਆ ਅਸੀਂ ਨੰਗਲ ਲਈ।
ਬੁਲਟ ਮੇਰਾ ਬਾਪੂ ਲੈ ਗਿਆ ਮੇਰਾ।
ਬੁਲਟ ਬਾਪੂ ਜੀ ਲੈ ਗਏ, ਮਾਮਾ ਜੀ ਲੈ ਗਏ, ਭਾਈ ਦਾ। ਚਲੋ ਕੋਈ ਗੱਲ ਨਹੀਂ।
ਗੱਡੀ ਚੱਕ ਲੈਣੇ ਜਲੰਧਰੋਂ।
ਗੱਡੀ ਚੱਕ ਲੈਨੇ ਆ। ਗੱਲ ਕੀ ਹੈ, ਕੁਝ ਵੀ ਨਹੀਂ।
ਡੋਡੇ ਡੂਡੇ ਦਾ ਵੀ
ਤੁਸੀਂ ਮੈਂ ਗੱਡੀ 'ਚ ਹੋ ਜਾਓ ਰਾਜੂ ਸਾਹਿਬ ਨਾਲ, ਤੁਸੀਂ ਭਾਈ ਉਹਨਾਂ ਨਾਲ।
ਉਹਨਾਂ ਦਾ ਇਹ ਘੰਟੇ ਤੱਕ ਦੋਨਾ, ਅੱਧੇ ਪੌਣੇ ਘੰਟੇ ਤੱਕ।
ਤੇ ਆਪਾਂ ਚੱਲ ਜਾਣਾ ਹੈ।
ਆਪਾਂ ਨਿਕਲ ਚੱਲਣਾ।
ਮਾਮਾ ਜੀ।
ਸਾਡੀ ਵਧੀਆ ਲੁੱਕ ਜੀ ਪਾ ਯਾਰ।
ਵਧੀਆ ਵਧੀਆ, ਘੈਂਟ ਹੈ।
ਹਾਏ।
ਅਸੀਂ ਰੁਕੇ ਆ ਤੇਲ ਪਾਉਣ ਲਈ ਕਿਉਂਕਿ ਰਸਤਾ ਲੰਮਾ ਆ, ਇਸ ਕਰਕੇ ਤੇਲ ਮੈਂ ਕਿਹਾ ਟੈਂਕੀ ਕਰਾ ਲਈਏ ਫੁੱਲ।
ਨਾ ਲਾ ਦਿਓ ਤੁਸੀਂ, ਜਿੱਦਾਂ ਦੇ ਕੰਮ ਕਰਦੇ, ਹਟ ਜਾਓ, ਹਟ ਜਾਓ, ਖੜੋ ਹਰੇ।
ਆ ਲੈ ਵਲੈਤੀਆ ਸਾਹਿਬ, ਵਲੈਤੀਆ ਨਾਲ ਮਿਲੋ, ਵਲੈਤੀਆ ਸਾਹਿਬ।
ਉਹ ਭਰਾਵਾ, ਬਲੈਤੀਆ ਸਾਹਿਬ ਕਿੱਦਾਂ ਹੋਇਆ ਮੇਰਾ ਭਰਾ? ਤੁਸੀਂ ਕੀ ਪਤਾ ਕਿੱਦਾਂ ਤੁਸੀਂ ਹਰੇਕ ਜਗ੍ਹਾ ਬਣਾਉਣ ਲੱਗਣਾ, ਵੀਡੀਓ ਬਣਾਉਣ ਲੱਗ ਪਨੇ, ਚੰਗੀ ਗੱਲ ਹੈ ਤੁਹਾਡੇ ਵਾਸਤੇ ਨਾ, ਬੈਟਰੀ ਲੋ ਹੋ ਜਾਣੀ ਹੈ।
ਤੁਸੀਂ ਕਾਕਾ ਇਧਰੋਂ ਕਰਨੇ ਆ।
ਅੱਛਾ ਕਾਕੇ, ਸਾਡੇ ਨਾਲ।
ਲਓ ਜੀ ਗਾਇਸ, ਆਪਾਂ ਰੁਕੇ ਆ ਗੜ੍ਹਸ਼ੰਕਰ ਵੀਰ ਜੀ ਤੇ ਅਸੀਂ ਚੱਲੇ ਆ ਨੰਗਲ ਘੁੰਮਣ ਫਿਰਨ। ਦੋ ਕੁ ਵੀਰ ਪਿੱਛੇ ਆਉਣੇ ਸੀਗੇ, ਇਸ ਕਰਕੇ ਇੱਥੇ ਵੇਟ ਕਰਦੇ ਪਏ ਉਹਨਾਂ ਦੀ। ਤੇ ਦੇਖੋ ਕਦੋਂ ਕੁ ਆਉਂਦੇ ਆ। 15-20 ਮਿੰਟ ਹੋ ਗਏ ਸਾਨੂੰ ਖੜਿਆਂ ਨੂੰ।
5 ਮਿੰਟ ਆ ਜਾਣਾ।
ਕਾਲ ਕੀਤੀ ਸੀ, ਕਹਿੰਦੇ ਆਉਣ ਵਾਲੇ ਹੀ, ਪਹੁੰਚਣ ਵਾਲੇ ਆ, ਬਸ 5 ਕੁ ਮਿੰਟ ਲੱਗਣੇ ਆ। ਤੁਸੀਂ ਮਾਹੌਲ ਦੇਖ ਸਕਦੇ ਆ।
ਰੱਛ ਪਾ ਦਿਆਂਗੇ ਰੱਛ।
ਲਓ ਜੀ ਗਾਇਸ, ਪਹਾੜਾਂ ਦੀ ਸ਼ੁਰੂਆਤ ਹੋ ਗਈ ਆ। ਨੰਗਲ ਪਹੁੰਚ ਗਏ ਵੀਰੇ? ਪਹੁੰਚਣਾ ਹਜੇ?
ਹੁਣ ਤਾਂ ਲੇਟ ਆ, ਅੱਧੇ ਘੰਟੇ।
ਹਜੇ ਲੇਟ ਆ।
ਘੰਟਾ ਲੱਗਣਾ।
ਘੰਟਾ ਲੱਗਣਾ ਹਜੇ ਨੰਗਲ ਪਹੁੰਚਣ ਨੂੰ। ਤੇ ਪਹਾੜ ਤੁਸੀਂ ਦੇਖ ਸਕਦੇ ਹੋ, ਕਿੰਨੇ ਖੂਬਸੂਰਤ ਪਹਾੜ ਆ ਤੇ ਮਿੱਟੀ ਘੱਟਾ ਹੀ ਬਹੁਤ ਆ, ਬਟ ਕੋਈ ਗੱਲ ਨਹੀਂ, ਇੰਜੋਏ ਆਪਾਂ ਫੁੱਲ ਕਰਨਾ ਆ। ਬਸ ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਹੋ।
ਓਏ ਦੀਪਾ।
ਤੇ ਉਹ ਆਪਣਾ ਭਰਾ ਖੜਾ ਆ। ਹੁਣ ਆਪਾਂ ਬੁਲਟ ਤੇ ਜਾਣਾ ਆ, ਮੋਟਰਸਾਈਕਲ ਉਹਨੂੰ ਦੇ ਦੇਣਾ, ਆਪਾਂ ਜਾਣਾ ਬੁਲਟ ਤੇ। ਤੇ ਆ ਦੇ ਆ ਖੜਾ ਆ ਏ। ਓਏ ਹੋਏ ਮਾਮਾ ਜੀ।
ਚਲੋ ਜੀ।
ਆ ਲਓ ਜੀ।
ਲਾਓ ਸਾਈਡ ਤੇ, ਤੁਹਾਡੇ ਲਾਇਸੈਂਸ ਕੱਢੋ ਪਹਿਲਾਂ।
ਦਿੰਦੇ ਨੇ ਲਾਇਸੈਂਸ ਕੱਢ।
ਪਤਾ ਨਹੀਂ ਵੀ ਸਿਵਲ ਵਰਦੀ ਜਾਂ ਅਫਸਰ ਖੜੇ ਆ।
ਸਾਡੇ ਇੰਨੇ ਬੇਵਕੂਫ ਆ, ਪਤਾ ਵੀ ਇਧਰੋਂ ਮੋਟਰਸਾਈਕਲ ਘੱਟ ਹੀ
ਇੱਥੋਂ ਗੱਡੀਆਂ ਪੈਂਦੀ ਗੋਲੀਆਂ ਘੁਮਾਉਣੀਆਂ ਹੱਲੇ ਤਾਂ।
ਬੀਬੀ ਕਮ ਟੂ ਨੰਗਲ। ਹੁਣ ਆਣਾ ਵੀ ਸਵਾਦ ਹੋਣਾ ਵਾ ਬੁਲਟ। ਹੁਣ ਜਾਣਾ ਸੀ ਬੁਲਟ ਤੇ, ਮੋਟਰਸਾਈਕਲ ਦੇਤਾ ਮਾਮਾ ਜੀ ਨੂੰ। ਤੇ ਹੁਣ ਦੇਖਿਓ ਬੁਲਟ ਤੇ ਪੈਣੇ ਪਟਾਕੇ, ਸਵਾਦ ਆਣਾ ਬੁਲਟ ਬਹੁਤ ਸਵਾਦ ਆਣਾ। ਸਵਾਦ ਦਾ ਕੋਈ ਚਾਰ ਸਾਂਝੇ ਕਰਨੇ ਹੁਣ।
ਤੇ ਮੈਂ ਕੈਮਰੇ ਦਾ ਹੱਥ ਰੱਖ ਲਿਆ। ਅਸੀਂ ਜਾ ਰਹੇ ਆ ਜੀ ਨੰਗਲ ਨੂੰ ਤੇ ਕਾਕਾ ਹੇਅਰ ਤੇ ਲਾਡੀ ਬੈਠੇ ਆ।
ਬਾਕੀ ਬਲੌਗ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਵਾਰ ਵਾਰ ਇਹੀ ਕਹਿਣਾ, ਬਲੌਗ ਦੇ ਐਂਡ ਤੱਕ ਬਣੇ ਰਹੋ। ਇਹੋ ਜਿਹੀ ਚੀਜ਼ਾਂ ਤੁਹਾਨੂੰ ਅੱਜ ਵੀ ਦਿਖਾ ਦੇਣੀਆਂ, ਸ਼ਾਇਦ ਹੀ ਮੁੜ ਕੇ ਕਈ ਦਿਖਾ ਹੁਣ।
10 ਕਿਲੋਮੀਟਰ ਅੱਗੇ ਜਾਣਾ ਕਿਉਂਕਿ ਆਪਾਂ ਭਾਖੜੇ ਡੈਮ ਤੇ ਜਾਣਾ।
ਗਾਇਸ, ਨੰਗਲ ਹੈਗਾ ਇੱਥੋਂ 28 ਕਿਲੋਮੀਟਰ ਤੇ ਅਸੀਂ ਨੰਗਲ ਤੋਂ ਵੀ 10 28 ਕਿਲੋਮੀਟਰ ਤੋਂ ਵੀ 10 ਕਿਲੋਮੀਟਰ ਅੱਗੇ ਜਾਣਾ ਆ ਭਾਖੜਾ ਡੈਮ ਤੇ। ਉੱਥੇ ਜਾ ਕੇ ਤੁਹਾਨੂੰ ਪੂਰਾ ਅਸੀਂ ਦੇਵਾਂਗੇ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਵੈਸੇ ਇੱਥੇ ਹੀ ਬਹੁਤ ਘੈਂਟ ਆ, ਦੇਖੋ ਪਹਾੜ ਦੂਰ ਦੂਰ ਤੱਕ। ਦੇਖ ਸਕਦੇ ਆ ਕਿੰਨਾ ਰਸ਼ ਆ, ਫੁੱਲ ਜਾਮ ਲੱਗਾ ਪਿਆ ਆ। ਔਖੇ ਸੌਖੇ ਸਾਨੂੰ ਲੰਘਣਾ ਤਾਂ ਪੈਣਾ ਹੀ ਆ। 38 ਕਿਲੋਮੀਟਰ ਦਾ ਰਸਤਾ ਆ। ਆਹ ਦੇਖ ਲਓ ਪਿੱਛੇ।
ਹੋਇਆ ਦੇਖੀ ਜਾਂਦਾ ਵਾ।
ਕੌਣ ਦੇਖਦਾ?
ਆਹ ਇੱਥੇ ਚੜਿਆ ਹੋਇਆ।
ਉਹ ਦਫਾ ਕਰ ਤੂੰ, ਇੰਨੀ ਟੈਨਸ਼ਨ ਨਹੀਂ ਦੀ।
ਆਟੋ ਜੀ ਤੇ ਓਕੇ, ਹੈਲਮਟ ਹੀ ਆ ਮਾਰਨਾ।
ਆਜਾ ਆਜਾ ਆਜਾ।
ਓਹੋ ਓਹੋ, ਆ ਕੀ ਹੋਇਆ ਵਾ?
ਲਓ ਜੀ।
ਬੰਦ ਹੋ ਗਿਆ।
ਓਏ, ਬੁਲਟ ਬੰਦ ਹੋ ਗਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਣਾ ਸਟਾਰਟ। ਹੋ ਗਿਆ, ਹੋ ਗਿਆ। ਉਹ ਪਹਿਲੀ ਕਿੱਕ ਤੇ ਸਟਾਰਟ ਮੇਰਾ ਬੁਲਟ।
ਚਲੋ ਜੀ ਬਾਬਾ।
ਉਹਨੂੰ ਕਰ ਪਿਆਰ ਵੀਰੇ। ਲਓ ਜੀ।
ਇਹ ਨਹੀਂ ਚੱਲੂ।
ਵਿਊ ਚੈੱਕ ਕਰੋ ਜਰਾ। ਓਏ ਹੋਏ, ਆਹ ਸਵਾਦ ਆ ਵੀਰੇ।
ਆ ਵਾ ਨਹੀਂ ਗਿਆ ਖਾ।
ਉਹਨਾਂ ਨੇ ਗੱਡੀ ਵਾਲੇ ਨੇ ਰੋਕਿਆ, ਮੈਂ ਰੋਕਦਾ ਰੋਕਦਾ ਰੋਕਦਾ।
ਮੁੰਡਾ ਬਲੌਗਰ ਆ ਭਾਜੀ।
ਲੱਗਦਾ ਨਹੀਂ।
ਲੱਗਦਾ ਨਹੀਂ।
ਬਲੌਗਰ ਲੱਗਦਾ ਨਹੀਂ।
ਓਏ ਹੋਏ ਹੋਏ। ਆਏ ਹਾਏ ਨਜ਼ਾਰਾ। ਓਏ ਹੋਏ ਹੋਏ। ਉਹ ਦੇਖ ਲੈ, ਇੱਧਰ ਅਜੇ ਵੀ ਆਉਂਦੇ ਆ। ਓਏ ਹੋਏ, ਟ੍ਰੇਨ।
ਆਈ ਮੁੜਨਾ।
ਆਪਾਂ ਪਹੁੰਚ ਗਏ ਆ ਭਾਖੜਾ ਡੈਮ ਦੇ ਬਹੁਤ ਨੇੜੇ ਤੇ ਹੁਣ ਆਪਾਂ ਇੱਥੋਂ ਪਰਚੀ ਕਟਾਉਣੀ ਆ ਤੇ ਪਰਚੀ ਕਟਾ ਕੇ ਫਿਰ ਜਾਣਾ ਆ ਅੱਗੇ।
ਕੁਛ ਖਾ ਲੈ ਗੰਦ ਬਲਾ।
ਤੇ ਆ ਦੇਖ ਸਕਦੇ ਹੋ।
ਹਾਂਜੀ।
ਲਓ ਜੀ, ਪਰਚੀ ਅਸੀਂ ਕਟਵਾ ਲਈ ਆ ਤੇ ਜਮ੍ਹਾਂ ਵੀ ਕਰਵਾ ਦਿੱਤੀ ਆ।
ਹੁਣ ਅਸੀਂ ਚੱਲੇ ਆ ਗਾਂਹ।
ਹੁਣ ਚੱਲੇ ਆ ਗਾਹਾਂ ਤੇ ਪਿੱਛੇ ਮਾਮਾ ਜੀ ਆਉਂਦੇ ਆ ਆਪਣੇ ਵਲੈਤੀਏ। ਕੁਆਲਿਟੀ ਬਾਬੇ ਬਹੁਤ ਫੋਨ ਦੀ, ਮੈਂ ਤਾਂ ਦਿਲ ਆ ਗਿਆ ਇੱਥੇ। ਇੱਥੇ ਕੁਆਲਿਟੀ ਬਹੁਤ ਘੈਂਟ ਆ।
ਉੱਥੇ ਜਾਣਾ ਆਪਾਂ, ਉਹ ਇੱਧਰ।
ਓਏ, ਹਵਾ ਦੇਖ ਕਿੰਨੀ।
ਓਏ ਹੋਏ ਹੋਏ, ਠੰਡੀ ਹਵਾ ਚੱਲਦੀ ਆ ਗਾਇਸ, ਠੰਡੀ ਹਵਾ। ਨਜ਼ਾਰਾ ਹੀ ਵੱਖਰਾ ਵੀਰੇ।
ਜਿੱਦਾਂ ਬਰਫ਼ ਪਾਈ ਹੁੰਦੀ ਝੱਗਿਆਂ 'ਚ।
ਓਏ ਹੋਏ ਹੋਏ।
ਓਏ।
ਕਿੱਦਾਂ, ਕਿੱਦਾਂ?
ਬਰਫ਼ ਪਾਈ ਹੁੰਦੀ ਝੱਗਿਆਂ 'ਚ।
ਜੇ ਉੱਥੇ ਸਰਦਾਰ ਵੀ ਰੋਕ ਲੈਂਦਾ, ਮੈਂ ਰੋਕ ਦੇਣਾ ਸੀ।
ਇਹ ਜੋਧੇ ਆਉਂਦੇ ਮਗਰ। ਬਹੁਤ ਪਾਣੀ ਚੜ੍ਹਿਆ ਹੋਇਆ ਸੀ ਨਾ।
ਮੀਂਹ 'ਚ ਪਾਣੀ ਚੜ੍ਹਿਆ ਹੁੰਦਾ।
ਗਾਇਸ, ਮੈਂ ਜਾਨਾ ਪਿਆ ਪੈਦਲ, ਅੱਗੇ ਮੇਰੇ ਭਰਾ ਖੜੇ ਆ ਤੇ ਇਸ ਕਰਕੇ ਆਹ ਦੇਖ ਸਕਦੇ ਹੋ ਤੁਸੀਂ, ਵਿਊ ਚੈੱਕ ਕਰੋ ਤੁਸੀਂ ਭਾਖੜਾ ਡੈਮ ਦਾ ਪਿਛਲਾ ਪਾਸਾ।
ਉਹਦਾ ਬਟਨ ਦੱਬ ਦੇ, ਉੱਪਰ ਚੜ੍ਹ।
ਉਹ ਦੇਖੋ, ਤੇ ਵੀਰ ਆਪਣੇ ਨਾਲ ਆਏ ਆ। ਹਾਂਜੀ ਭਾਜੀ।
ਹਾਂਜੀ ਭਾਜੀ।
ਹਾਂਜੀ ਲਾਜੀ ਜੀ।
ਕਹਿੰਦੇ ਕਿੱਦਾਂ ਤੁਹਾਨੂੰ ਇੱਥੇ ਫੀਲ ਹੋ ਰਿਹਾ ਆ?
ਤੈਨੂੰ ਕਿੱਦਾਂ ਲੱਗ ਰਿਹਾ ਵੀਰੇ? ਕਿੱਦਾਂ ਲੱਗ ਰਿਹਾ?
ਨਜ਼ਾਰਾ ਹੀ ਵੱਖਰਾ।
ਉਸ ਤੋਂ ਅੱਗੇ ਅਨਸੈਂਸਿਬਲ ਵਰਡ ਆ, ਅਸੀਂ ਕਹਿ ਨਹੀਂ ਸਕਦੇ ਉਹ ਚੀਜ਼ਾਂ। ਇਦਾਂ ਫੇਰ ਲਾਡੀ ਕਿੱਦਾਂ ਮਜ਼ਾ ਆ ਰਿਹਾ? ਇੱਧਰ, ਇੱਧਰ ਮੇਰੇ ਨਹੀਂ, ਮੇਰੇ ਇੱਧਰ ਲਾਜੀ ਤੇ ਇੱਧਰ ਲਾਡੀ।
ਕਰ ਦਿਓ ਟੂੰ।
ਦੇਖੋ ਕਿੰਨਾ ਇਹਨਾਂ 'ਚ ਕੰਬੀਨੇਸ਼ਨ ਦੋਨਾਂ ਨਾਵਾਂ 'ਚ, ਲਾਜੀ ਤੇ ਲਾਡੀ। ਗੱਲਬਾਤ ਆ ਮੁੰਡੇ ਭੈਣ ਚੋਬਰ ਆ ਪੂਰੇ ਦੁਆਬੇ ਦੇ ਆਏ। ਲਾਜੀ ਦਾ ਅੱਜ ਦੇਖ ਤਾਂ ਪੋਚਮੀ ਪੱਗ ਬੰਨ੍ਹੀ ਹੋਆ ਲਾਡੀ ਨੇ, ਲਾਜੀ ਨੇ ਸੋਚੀ।
ਲਾਜੀ ਨੇ, ਲਾਜੀ ਨੇ, ਲਾਡੀ ਨੇ ਨਹੀਂ।
ਆਹੋ।
ਪੋਚਮੀ ਪੱਗ ਬੰਨ੍ਹੀ।
ਆਹ ਦੇਖ ਲਓ ਦੁਕਾਨਾਂ ਤੇ ਸਾਰੀਆਂ ਭਾਖੜੀ ਰਾਤ ਨੂੰ ਜਾਲ ਲਾਉਂਦੇ ਆ ਤੇ ਸਵੇਰ ਨੂੰ ਮੱਛੀ ਚੱਕ ਕੇ ਸਾਝਰੇ ਤੇ ਸਾਰਾ ਦਿਨ ਇਹ ਫੇਰ ਵੇਚਦੇ ਆ। ਬਹੁਤ ਮਸ਼ਹੂਰ ਆ, ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਪਤਾ ਹੀ ਆ।
ਹੁਣ ਅਸੀਂ ਖਾਣ ਲੱਗੇ ਆ।
ਇਹ ਲਾਜੀ ਦਾ ਵੀ ਫਸਟ ਟਾਈਮ ਆ ਤੇ ਲਾਡੀ ਦਾ ਵੀ, ਅਸੀਂ ਤਾਂ ਆਉਂਦੇ ਜਾਂਦੇ ਰਹੇ, ਅਸੀਂ ਤਾਂ ਰੈਗੂਲਰ ਕਸਟਮਰ ਇੱਥੇ ਦੇ।
ਇਹ ਤਾਂ ਇੱਥੇ ਹੀ ਜੰਮੇ ਪਲੇ ਆ।
ਇਹ ਜੰਮੇ ਪਲੇ ਇੱਥੇ, ਮੱਛੀਆਂ ਨਾਲ ਤੈਰਦਾ ਰਿਹਾ ਮੈਂ ਛੋਟਾ ਹੁੰਦਾ। ਫਿਰ ਮੈਂ ਇੰਗਲੈਂਡ ਚਲਾ ਗਿਆ, ਫਿਰ ਮੈਂ ਬੇਲ ਮੱਛੀ
ਡੈਮ 'ਚ ਹੀ ਪੈਦਾ ਹੋਇਆ, ਡੈਮ 'ਚ ਹੀ।
ਇੱਕ ਕਾਕਾ ਸਾਡਾ ਆਹ ਦੇ ਦੇ ਚੈੱਕ।
ਆਹ ਚੋਬਰ ਚੈੱਕ ਕਰੋ ਤੁਸੀਂ।
JCB check ਕਰੋ ਸਾਡੀ। ਸਾਲਾ ਕਹਿੰਦਾ 80 ਸਪਰਿੰਗ ਰੋਲ ਕੁੜੀ ਆ, 30 ਰੁਪਏ ਦੇ ਮਿਲ ਜਾਂਦੇ।
ਉਹ ਭੈਣ ਦੀ ਆ, ਇੰਨਾ ਮਹਿੰਗਾ ਸਪਰਿੰਗ ਰੋਲ ਹੀ 80 ਦਾ ਦੱਸੀ ਜਾਂਦੇ।
ਦੱਸ ਯਾਰ ਚੋਬਰਾ, ਕਿਹੜੀ ਗੱਲ ਕਰੀ ਜਾਂਦੇ ਹੈ?
ਲੈ ਆਹ ਦੇ ਸਪਰਿੰਗ ਰੋਲ ਵੀ ਆ ਗਏ।
ਬਾਈ ਫਨ ਹੋਣਾ ਪੂਰਾ, ਨਜ਼ਾਰੇ ਆਪਾਂ ਲੈਣੇ ਜ਼ਿੰਦਗੀ ਦੇ, ਤੇ ਬਲੌਗ ਦੇ ਐਂਡ ਤੱਕ ਬਣੇ ਰਹੋ। ਮੈਂ ਤੀਜੀ ਵਾਰ ਕਹਿਣ ਲੱਗਾ ਇਹ ਗੱਲ, ਤੇ ਤੁਹਾਨੂੰ ਮਿਲਦੇ
ਚੌਥੀ ਵਾਰੀ ਵੀ ਕਹਿ ਦੇਂਗੇ, ਕੋਈ ਚੱਕਰ ਨਹੀਂ।
ਤੁਹਾਨੂੰ ਕੀ ਕਹਿਣਾ ਚਾਹੋਗੇ? ਨੰਗਲ ਆਏ ਆਪਾਂ, ਇਸ ਮੁੱਦੇ ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਨੰਗਲ ਆ ਕੇ ਬਹੁਤ ਵਧੀਆ ਇੰਜੋਏ ਹੁੰਦਾ, ਬਹੁਤ ਵਧੀਆ ਇੱਥੇ ਫਿਸ਼ ਆ, ਲੋਕੇਸ਼ਨ ਬਹੁਤ ਵਧੀਆ ਆ ਤੇ ਬਹੁਤ ਯਾਨੀ ਕਿ ਵਧੀਆ ਵਿਊ ਆ।
ਓਵਰਆਲ।
ਹਾਂ, ਘੈਂਟ, ਘੈਂਟ, ਜਿਹਨੂੰ ਘੈਂਟ ਆ ਲਓ ਭਾਜੀ ਹੁਣੀ।
ਕੈਮੋ ਕੈਮ, ਇੱਕ ਨੰਬਰ।
ਜਿਹਨੂੰ ਘੈਂਟ ਔਰ ਸਾਡੇ ਬ੍ਰਦਰ ਦੀ, ਦਿਨੇਸ਼ ਭਰਾ ਦੀ, ਸਾਡੇ ਦੀ ਫਿਸ਼ ਜਿਹੜੀ ਸਭ ਤੋਂ ਨੰਬਰ 1 ਹੈ ਇੱਥੇ, ਸਭ ਤੋਂ ਬੈਸਟ ਆ। ਬਾਕੀ ਤੁਹਾਡਾ ਰੂਬਰੂ ਦਿਨੇਸ਼ ਭਾਜੀ ਨਾਲ ਵੀ ਕਰਾਵਾਂਗੇ ਬਾਅਦ ਚ।
ਲਓ ਜੀ, ਰੌਣਕ ਮੇਲਾ ਚੈੱਕ ਕਰੋ ਜਰਾ ਇੱਥੇ ਦਾ। ਚਾਰੇ ਪਾਸੇ ਰੌਣਕ ਮੇਲਾ ਲੱਗਾ ਪਿਆ। ਤੇ ਖੜਾ ਆ ਆਪਣਾ ਬੁਲਟ ਤੇ ਮੋਟਰਸਾਈਕਲ ਪਤਾ ਨਹੀਂ ਕਿੱਥੇ ਪਾਰਕ ਕਰ ਦਿੱਤਾ। ਆਹ ਦੂਜੀ ਗੱਡੀ ਖੜੀ ਆ ਆਪਣਾ ਸਪਲੈਂਡਰ। ਵੀਰ ਜੀ, ਫੁੱਲ ਨਜ਼ਾਰੇ ਆ ਰਹੇ ਆ ਨੰਗਲ ਤੇ ਦੇਖੋ ਮੱਛੀ ਚੱਲਦੀ ਪਈ ਆ ਦੂਆ ਦੂ, ਐਨ ਸਿਰਾ ਕੰਮ ਆ, ਘੈਂਟ ਗੱਲਬਾਤ ਆ। ਤੇ ਆ ਆਪਣੇ ਵੀਰ ਹੋਣੀ, ਮੱਛੀ ਖਾ ਲਓ ਵੀਰੇ।
ਭਾਜੀ ਲਾਈਓ ਕਿਲੋ।
ਚਾਹੁੰਦਾ ਮੈਂ ਕਿ ਅੱਜ ਲਈ ਬਲੌਗ ਇੰਨਾ ਕੁ ਹੀ, ਤੇ ਬਾਕੀ ਤੁਹਾਨੂੰ ਮੈਂ ਨਵੇਂ ਬਲੌਗ ਵਿੱਚ ਇਨਫੋਰਮੇਸ਼ਨ ਦਊਂਗਾ ਅਸੀਂ ਕਿੰਨਾ ਕੁ ਨਜ਼ਾਰਾ ਲਿਆ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।